ਜੀ ਬਾਪੂ ਜੀ, ਜਿਵੇਂ ਅਸੀਂ ਡਿਸਕਸ ਕਰ ਰਹੇ ਹਾਂ ਕਿ ਅਸੀਂ ਸਾਰੇ ਦੁਨੀਆ ਦੇ ਧਰਮ ਦੇ ਆਗੂ ਮਿਲ ਕੇ ਸਭ ਧਰਮ ਨੂੰ ਇੱਕ ਹੈੱਡ ਦੇ ਅੰਡਰ ਲੈ ਕੇ ਆਵਾਂਗੇ ਤੇ ਜਦੋਂ ਇੱਕ ਧਰਮ ਹੋਏਗਾ ਸਾਰੇ ਧਰਮਾਂ ਦਾ ਤੇ ਸਾਰੇ ਧਰਮ ਇੱਕੋ ਗਾਈਡੈਂਸ ਵਿੱਚ ਚੱਲਣਗੇ ਤਾਂ ਪੂਰੀ ਦੁਨੀਆ ਦਾ ਵਿਕਾਸ ਹੋਏਗਾ। ਬਾਪੂ ਜੀ, ਇਹਦਾ ਗਰਾਊਂਡ ਲੈਵਲ ਤੇ ਜੋ ਗਰੀਬ ਹੈ, ਜੋ ਸਾਡੇ ਚਲੋ ਇੰਡੀਆ ਤੇ ਲਾਈਏ ਅਸੀਂ, ਇੰਡੀਆ ਦੇ ਵਿੱਚ ਜੋ ਲੋਕ ਨੇ ਉਹਨਾਂ ਨੂੰ ਕਿਸ ਤਰ੍ਹਾਂ ਫਾਇਦਾ ਪਹੁੰਚੇਗਾ?
ਇੰਡੀਆ ਦਾ ਤਾਂ ਸਵਾਲ ਹੀ ਨਹੀਂ ਪੈਦਾ ਹੁੰਦਾ। ਹੁਣ ਤੁਸੀਂ ਵਰਲਡ ਦੀ ਗੱਲ ਕਰੋ, ਦੁਨੀਆ ਦੀ ਗੱਲ, ਇੰਡੀਆ ਅਸੀਂ ਸੋਚ ਹੀ ਨਹੀਂ ਸਕਦੇ।
ਦੁਨੀਆ ਦੀ ਬਾਪੂ ਜੀ। ਚਲੋ
ਇੰਡੀਆ ਉੱਥੇ ਪਹਿਲਾਂ ਤਾਂ ਇੰਡੀਆ ਔਰ ਪੰਜਾਬ ਔਰ ਹਰਿਆਣਾ ਜਾਂ ਲੰਕਾ, ਇਹ ਸੋਚ ਖਤਮ ਹੋ ਜੂਗੀ ਦੁਨੀਆ ਦੀ, ਪਹਿਲਾਂ ਹੀ ਖਤਮ ਹੋ ਜੂਗੀ।
ਅੱਛਾ, ਧਰਮ ਵੀ ਇੱਕ ਹੋਣਗੇ ਤੇ ਦੇਸ਼ ਵੀ ਇੱਕ ਹੋਣਗੇ,
ਇੱਕੋ ਹੀ ਵਰਲਡ ਇੱਕ ਹੈ, ਇੱਕ ਪਿਤਾ ਏਕਸ ਕੇ ਹਮ ਬਾਰਿਕ।
ਵਨ ਵਰਲਡ ਵੀ।
ਸੋਚ ਹੀ ਨਹੀਂ ਸਕਦਾ ਤਾਂ ਕੋਈ ਆਦਮੀ, ਮੂੰਹੋਂ ਕੱਢੇ ਨਹੀਂ ਸਕਦਾ ਗੱਲ।
ਜੀ ਬਾਪੂ,
ਅਲੱਗ ਪਾਕਿਸਤਾਨ, ਹਿੰਦੁਸਤਾਨ ਜਾਂ ਕੋਈ ਸੋਚ ਹੀ ਨਹੀਂ ਸਕਦਾ ਅਲੱਗ। ਇੱਕ ਵਰਲਡ, ਇੱਕ ਸੰਵਿਧਾਨ, ਇੱਕ ਕਾਨੂੰਨ, ਸਭ ਖਾਤਰ ਇੱਕ ਇਨਸਾਫ। ਹੁਣ ਸਵਾਲ ਇਹ ਹੈ ਵੀ ਜਿਹੜੇ ਸਭ ਤੋਂ ਬਾਟਮ ਦੇ ਵਿੱਚ ਨੇ, ਸਭ ਤੋਂ ਥੱਲੇ ਗਰੀਬ ਹੈ,
ਜੀ ਬਾਪੂ,
ਪਹਿਲਾਂ ਉਹਨੂੰ ਚੱਕਣਾ ਚਾਹੀਦਾ। ਪਾਣੀ ਆਪਣੇ ਕੋਲ ਪਿਆ, 100 ਬੰਦਾ ਮਰ ਰਿਹਾ,
ਜੀ ਬਾਪੂ ਜੀ।
ਪਹਿਲਾਂ ਅਸੀਂ ਉਹਨੂੰ ਪਿਲਾਵਾਂਗੇ ਕਿ ਪਹਿਲਾਂ ਰਾਜੇ ਦੇ ਮੁੰਡੇ ਖਾਤਰ ਰੱਖਾਂਗੇ ਸਾਲ ਦਾ ਕੋਟਾ ਇਕੱਠਾ ਕਰਕੇ?
ਪਹਿਲਾਂ ਮਰਦਿਆਂ ਨੂੰ ਪਿਲਾਵਾਂਗੇ, ਮਰਦਿਆਂ ਨੂੰ ਪਿਲਾਵਾਂਗੇ ਬਾਪੂ।
ਉਹ ਰਾਜੇ ਦਾ ਮੁੰਡੇ ਨੂੰ ਆਵੇ ਨਾ ਆਵੇ, ਪਹਿਲਾਂ ਮਰਦਿਆਂ ਨੂੰ ਪਿਲਾ ਦੇਣਾ ਅਸੀਂ ਪਾਣੀ, ਉਹਨਾਂ ਦੇ ਮੂੰਹ 'ਚ ਪਾਉਣਾ ਜਿਹੜੇ ਮਰ ਰਹੇ ਨੇ,
ਹਾਂਜੀ ਬਾਪੂ, ਠੀਕ ਹੈ।
ਉਹਨਾਂ ਨੂੰ ਬਚਾਉਣਾ। ਸਾਡਾ ਇਹ ਫਾਰਮੂਲਾ ਹੋਊਗਾ।
ਇਹ ਪਾਣੀ ਬਾਪੂ ਜੀ ਰੈਵਨਿਊ ਆਏਗਾ ਕਿੱਥੋਂ?
ਪਾਣੀ ਸਾਰਾ ਰੈਵਨਿਊ ਸਾਰੀ ਦੁਨੀਆ ਦੇ ਇੱਕੋ ਥਾਂ ਹੋ ਜਾਊਗਾ। ਉਹ ਜਾਂ ਇੱਕ ਪਿਤਾ ਏਕਸ ਕੇ ਹਮ ਬਾਰਿਕ ਨੇ, ਫਿਰ ਸਾਰਾ ਰੈਵਨਿਊ ਇੱਕੋ ਥਾਂ ਹੋ ਜਾਣਾ, ਵੱਖਰਾ ਕਿਸੇ ਦਾ ਰਹਿਣਾ ਹੀ ਨਹੀਂ।
ਤੁਹਾਡੇ ਕਹਿਣ ਦਾ ਮਤਲਬ ਵੀ ਮੰਦਰਾਂ ਦਾ, ਗੁਰਦੁਆਰਿਆਂ ਦਾ।
ਉਹ ਸਾਰਾ ਹੀ ਹੈ, ਕਿਸੇ ਦਾ ਪੈਸਾ ਕੋਈ ਰਹਿਣਾ ਹੀ ਨਹੀਂ। ਕਾਨੂੰਨ ਐਸਾ ਬਣ ਜਾਣਾ, ਸਾਰਾ ਪੈਸਾ ਪਰਮੇਸ਼ਰ ਦਾ, ਸਾਰੀ ਦਾਤ ਪਰਮੇਸ਼ਰ ਦੀ ਹੈ, ਸਾਰੇ ਦੇਣ ਪਰਮੇਸ਼ਰ ਦੀ ਹੈ, Nature ਦੀ ਹੈ।
ਜੀ,
ਪਹਿਲਾਂ ਕਿਸੇ ਸਾਰਿਆਂ ਨੇ ਤਿਆਗ ਦੇਣਾ, ਆਪੇ ਖੋਹਣ ਦੀ ਲੋੜ ਹੀ ਨਹੀਂ ਪੈਣੀ। ਸੋਚ ਐਸੀ ਹੋ ਜਾਣੀ ਹੈ।
ਮਤਲਬ ਧਾਰਮਿਕ ਸਥਲ ਦੇ ਵਿੱਚੋਂ ਪੈਸੇ ਕੱਢ
ਧਾਰਮਿਕ ਸਥਾਨਾਂ 'ਚ ਪੈਸੇ ਦੀ ਲੋੜ ਹੀ ਨਹੀਂ, ਧਾਰਮਿਕ ਸਥਾਨ ਇੱਕ ਹੋ ਜਾਣਾ, ਰਹਿਣੇ ਹੀ ਨਹੀਂ ਇਹ, ਲੋਕਾਂ ਨੇ ਦੇਣਾ ਹੀ ਨਹੀਂ ਇੱਥੇ। ਉਹ ਤਾਂ ਨਕਸ਼ਾ ਹੀ ਹੋਰ ਹੋ ਜਾਣਾ। ਸਭ ਨੇ ਐਂ ਸਮਝਣਾ ਵੀ ਇਹ ਜਿਹੜਾ ਮਰਦਾ ਮੇਰਾ ਭਾਈ ਹੈ, ਮੈਂ ਇਹਨੂੰ ਬਚਾਉਣਾ ਹੈ। ਪ੍ਰੇਮ ਐਸਾ ਹੋ ਜਾਣਾ, ਇਹ ਤਾਂ ਸੋਚ ਹੀ ਨਹੀਂ ਰਹਿਣੀ ਫਿਰ। ਪਰ ਅੜਿੱਕਾ ਕੀ ਹੈ? ਅੜਿੱਕਾ ਧਾਰਮਿਕ ਜਿਹੜੇ ਬੈਠੇ ਨੇ ਨਾ ਮੂਹਰੇ ਬਣੇ ਆਪ ਸ਼ਰੀਕ ਖੁਦਾ,
ਗੋਲਕ ਦੇ ਰੱਖੇ।
ਗੋਲਕ ਵਾਲੇ ਵੀ, ਮੰਦਰ ਵਾਲੇ ਵੀ, ਸਾਰੇ ਜਿਹੜੇ ਪੈਸੇ ਤੇ ਕਬਜ਼ਾ ਕਰੀ ਬੈਠੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਸਾਡੀ ਸ਼ਾਇਦ ਚੌਧਰ ਚਲੀ ਜਾਊ।
ਹਾਂਜੀ,
ਉਹ ਚੌਧਰ ਚੂਧਰ ਨਹੀਂ ਜਾਣੀ ਕਿਸੇ ਦੀ।
ਤੁਸੀਂ ਜੇ ਆਪ ਤਿਆਗ ਦੋਗੇ ਤੁਹਾਨੂੰ ਇੱਜ਼ਤ ਮਿਲੂਗੀ, ਫਿਰ ਜਿਹੜੀ ਇੱਜ਼ਤ ਤੁਸੀਂ ਚਾਹੁੰਦੇ ਹੋ ਉਹ ਤੁਹਾਨੂੰ ਜਦ ਮਿਲੂਗੀ। ਜਦ ਤੁਹਾਨੂੰ ਤਿਆਗ ਦੋਗੇ ਜਦ ਪਤਾ ਲੱਗੂਗਾ, ਤਿਆਗੇ ਤੇ ਬਾਅਦ ਪਤਾ ਲੱਗੂਗਾ ਵੀ ਖੁਸ਼ੀ ਜਿਹੜੀ ਤੁਸੀਂ ਚਾਹੁੰਦੇ ਹੋ ਨਾ, ਸਕੂਨ ਚਾਹੁੰਦੇ ਹੋ ਵੀ ਉਹ ਕੀ ਹੁੰਦਾ। ਨਹੀਂ ਚਾਹੁੰਦੇ ਮਰ ਗਏ, ਚਾਹੁੰਦਿਆਂ ਨੇ ਮਰ ਜਾਣਾ, ਉਹ ਮਿਲਣਾ ਹੀ ਨਹੀਂ। ਫਿਰ ਤੁਹਾਨੂੰ ਪਤਾ ਲੱਗੂ ਤੁਹਾਡੀ ਇੱਜ਼ਤ ਕਿੰਨੀ ਹੋਊ। ਉਹ ਹੁਣ ਤਾਂ ਮੂੰਹ ਤੇ ਇੱਜ਼ਤ ਹੈ, ਤੁਹਾਡੇ ਗੋਡੀ ਹੱਥ ਲਾਉਂਦੇ ਨੇ, ਪਿੱਠ ਨਹੀਂ, ਜਦ ਵੀ ਸ਼ਾਇਦ ਗਾਲਾਂ ਹੀ ਕੱਢਦੇ ਹੁਣ ਮੂੰਹ 'ਚ ਜਾਂ ਗੋਡੀ ਹੱਥ ਲਾਉਂਦੇ ਨੇ। ਅੰਦਰੋਂ ਤੁਹਾਨੂੰ ਕੀ ਸਮਝਦੇ ਨੇ, ਦਿਖਾਵਾ ਕੀ ਕਰਦੇ ਨੇ, ਤੁਸੀਂ ਵੀ ਜਾਣਦੇ ਹੋ। ਇਹ ਦਿਖਾਵਾ ਬੰਦ ਹੋ ਜੂ, ਫਿਰ ਰੀਅਲੀ ਤੁਹਾਡੀ ਇੱਜ਼ਤ ਹੋਊਗੀ, ਫਿਰ ਰੀਅਲੀ ਪ੍ਰੇਮ ਹੋਊ ਸਾਰਿਆਂ 'ਚ। ਮੈਨੂੰ ਚਾਹੇ ਅੱਧੀ ਰੋਟੀ ਮਿਲੇ, ਮੈਂ ਦੋ ਰੋਟੀਆਂ ਖਾਣਾ, ਮੈਂ ਅੱਧੀ ਖਾ ਲੂੰਗਾ, ਪਰ ਅੱਧੀ ਅੱਧੀ ਮੈਂ ਤਿੰਨ ਆਦਮੀਆਂ ਨੂੰ ਹੋਰ ਬਚਾ ਦੂੰਗਾ।
ਵੈਸੇ ਬਾਪੂ ਜੀ, ਮੈਨੂੰ ਜਿੰਨੀ ਜਾਣਕਾਰੀ ਹੈ, ਮੱਕੇ ਦੇ ਵਿੱਚ ਹਜੇ ਵੀ ਇਹ ਮੱਕਾ ਮਦੀਨਾ ਦੇ ਵਿੱਚ ਇਹ ਸਿਸਟਮ ਲਾਗੂ ਹੋ ਗਿਆ। ਜਿੰਨੀ ਵੀ ਉੱਥੇ ਬਲੀ ਹੁੰਦੀ ਹੈ, ਉਹ ਸਾਰੀ ਬਲੀ ਉਹ ਪੈਕ ਕਰਕੇ ਜਿਹੜੇ ਗਰੀਬ ਦੇਸ਼ ਨੇ ਉੱਥੇ ਗਰੀਬਾਂ ਨੂੰ ਵੰਡ ਦਿੰਦੇ ਨੇ।
ਚੰਗੀ ਗੱਲ ਆ, ਉਹ ਕਰ ਦਿੰਦੇ ਨੇ, ਪਰ ਇਸ ਤਰੀਕੇ ਦੀ ਜਿਹੜੀ ਬਲੀ ਉਹ ਕਰਦੇ ਨੇ ਨਾ, ਇੱਕ ਦਿਨ ਜਾਂ ਦੋ ਦਿਨ, ਇਹ ਗਲਤ ਹੈ। ਇੱਕ ਦਿਨ ਵੰਡ ਦਿੰਦੇ, ਫਿਰ ਦੂਏ ਦਿਨ ਕੀ ਕਰਨਗੇ, ਸਾਰਾ ਸਾਲ ਕੀ ਕਰਨਗੇ? ਆਪਾਂ ਨੇ ਕੰਟੀਨਿਊ ਰੱਖਣਾ ਸਾਰਿਆਂ ਨੂੰ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਜਿੰਨੇ ਵੀ ਧਾਰਮਿਕ ਸਥਲਾਂ ਦੇ ਵਿੱਚ ਚੜਾਵਾ ਇਕੱਠਾ ਹੁੰਦਾ।
ਉਹ ਚੜਾਵਾ ਹੋਣਾ ਹੀ ਨਹੀਂ ਇਕੱਠਾ, ਫਿਰ
ਅੱਛਾ
ਹੋਣਾ ਹੀ ਨਹੀਂ ਚੜਾਵਾ। ਧਾਰਮਿਕ ਸਥਾਨ ਨਹੀਂ ਰਹਿਣਾ, ਧਾਰਮਿਕ ਸਥਾਨ ਤਾਂ ਤੇਰਾ ਹਿਰਦਾ ਬਣ ਜਾਣਾ, ਫਿਰ ਬਾਹਰ ਨਹੀਂ ਰਹਿਣੇ ਧਾਰਮਿਕ ਸਥਾਨ, ਫਿਰ ਤਾਂ ਅੰਦਰ ਹੈ ਤੇਰੇ ਮਨ ਮੰਦਰ। ਫਿਰ ਜਿਹੜੀ ਮਸੀਤ ਹੈ
ਜੀ ਬਾਪੂ ਜੀ,
ਉਹ ਜਦ ਪਰਮੇਸ਼ਰ ਦੀ ਜਿੱਥੇ ਮਿਹਰ ਹੈ ਉੱਥੇ ਹੀ ਮਸੀਤ ਹੈ। ਮਿਹਰ ਤੇਰੇ ਅੰਦਰ ਜ਼ਿਆਦਾ ਹੋਊ, ਤੇਰੇ ਤੇ ਜ਼ਿਆਦਾ ਹੋਊ ਜਾਂ ਤੇਰੇ ਅੰਦਰ ਦਇਆ ਹੋਊ। ਜੇ ਤੇਰੇ ਅੰਦਰ ਦਇਆ ਹੈ ਤਾਂ ਪਰਮੇਸ਼ਰ ਦੀ ਵੀ ਮਿਹਰ ਹੈ ਤੇਰੇ ਤੇ, ਖੁਦਾ ਦੀ ਵੀ ਮਿਹਰ ਹੈ ਤੇਰੇ ਤੇ। ਜਿੱਥੇ ਮਿਹਰ ਹੈ ਉੱਥੇ ਮਸੀਤ ਹੈ। ਤੂੰ ਮਸੀਤ ਦੇ ਵਿੱਚ ਹੀ ਹੈ ਜਿੱਥੇ ਜਾਏਗਾ। ਇਹ ਜਦ ਸੋਚ ਬਦਲੂਗੀ, ਫਿਰ ਬਾਹਰਲੀਆਂ ਮਸੀਤਾਂ ਦੀ, ਬਾਹਰਲੇ ਮੰਦਰਾਂ ਦੀ, ਬਾਹਰਲੇ ਗੁਰਦੁਆਰਿਆਂ ਦੀ ਵੈਲਿਊ ਹੀ ਨਹੀਂ ਰਹਿਣੀ।
ਲੋੜ ਨਹੀਂ ਹੁਣ।
ਇਸ ਕਰਕੇ ਕਦੇ ਬ੍ਰਹਮ ਗਿਆਨੀਆਂ ਨੇ ਮੰਦਰ ਬਣਾਏ ਹੀ ਨਹੀਂ। ਜਦੋਂ ਵੀ ਮੰਦਰ ਬਣਦੇ ਹੁੰਦੇ ਨੇ ਉਦੋਂ ਆਹ ਜਿਹੜਾ ਕੁਝ ਹੈ ਇਹੀ ਕੁਝ ਬਣਦਾ ਹੁੰਦਾ, ਆਪਾ ਧਾਪੀ ਬਣਦੀ ਹੁੰਦੀ ਹੈ। ਇਹ ਲੋਭੀਆਂ ਦੇ ਬਣਾਏ ਹੁੰਦੇ ਨੇ, ਜਾਂ ਦੁਨੀਆ ਦੀਆਂ ਵਡਿਆਈਆਂ ਵਾਲਿਆਂ ਦੇ ਬਣਾਏ ਹੁੰਦੇ ਨੇ, ਜਾਂ ਉਹ ਵਿਹਲੜਾਂ ਦੇ ਖਾਣ ਵਾਸਤੇ ਬਣਾਏ ਹੁੰਦੇ ਨੇ। ਇਹ ਤਾਂ ਸਮਾਜਿਕ ਚੀਜ਼ਾਂ ਨੇ, ਧਰਮ ਨਾਲ ਇਹਦਾ ਕੋਈ ਸੰਬੰਧ ਨਹੀਂ। ਸਮਾਜਿਕ ਲੋੜਾਂ ਨੇ, ਜਿਵੇਂ ਗੁਰਦੁਆਰੇ ਨੇ, ਸਾਡੇ ਆਨੰਦ ਕਾਰਜ ਹੁੰਦੇ ਨੇ, ਉੱਥੇ ਲੋੜ ਹੈ ਚਾਰ ਆਦਮੀ ਇਕੱਠੇ ਹੋਣ ਦੀ, ਮਰਗਤ ਦੀ। ਫਿਰ ਇਹ ਰਸਮਾਂ ਹੀ ਨਹੀਂ ਰਹਿਣੀਆਂ, ਬੰਦ ਹੋ ਜਾਣੀਆਂ ਨੇ। ਇਹ ਰਸਮਾਂ ਦੇ ਤਰੀਕੇ ਹੀ ਬਦਲ ਜਾਣੇ ਨੇ।
ਇਹ ਤਾਂ ਸਾਡੀ ਬਿਜ਼ਨਸ ਬਣਾਇਆ ਹੋਇਆ ਬਸ, ਸਭ ਕੁਝ ਬਦਲ ਲੈਣਾ। ਧਰਮ ਨੂੰ ਮੰਦਰ ਦੀ ਕੀ ਲੋੜ ਪਈ ਹੈ ਬਾਹਰ? ਧਰਮ ਕਮਾਉਣ ਵਾਲੀ ਚੀਜ਼ ਹੈ, ਪਲ ਪਲ ਕਮਾਉਣ ਵਾਲੀ ਚੀਜ਼ ਹੈ, ਪਲ ਪਲ ਧਰਮ 'ਚ ਜਿਉਣ ਵਾਲੀ ਚੀਜ਼ ਹੈ, ਪਲ ਪਲ ਦਾ ਜੀਵਨ ਧਰਮ ਹੈ ਸਾਡਾ। ਤੇ ਗੁਰਦੁਆਰੇ ਜਾ ਕੇ ਧਰਮ ਹੈ। ਗੁਰੂ ਤਾਂ ਅੰਦਰ ਹੈ ਗੁਰਦੁਆਰਾ ਸਾਡੇ, ਮਨ ਉੱਥੇ ਹੀ ਟਿਕਿਆ ਰਹੇ, ਜਿੱਥੇ ਮਨ ਟਿਕ ਜਾਂਦਾ ਉਹ ਗੁਰਦੁਆਰਾ। ਸਾਰਾ ਦਿਨ ਗੁਰਦੁਆਰੇ 'ਚ ਹੈ ਉਹ, ਸਾਰਾ ਦਿਨ ਉਹ ਹੁਕਮ ਦੇ ਵਿੱਚ ਹੈ, ਸਾਰਾ ਦਿਨ ਧਰਮ ਦੀ ਕਮਾਈ ਕਰਦਾ। ਐਸੀ ਸੋਚ ਹੈ ਇਹ ਸਾਰਿਆਂ ਦੀ, ਕੋਈ ਜਾ ਹੀ ਨਹੀਂ ਸਕਦਾ, ਕਿਸੇ ਦੇ ਅੰਦਰ ਬੁਰਾਈ ਪੈਦਾ ਹੀ ਨਹੀਂ ਹੋਣੀ, ਖੁਰਾਫਾਤ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਪੁਲਿਸ ਦੀ ਲੋੜ ਨਹੀਂ, ਫੌਜ ਦੀ ਲੋੜ ਨਹੀਂ, ਹਥਿਆਰਾਂ ਦੀ ਲੋੜ ਨਹੀਂ, ਆ ਪੈਸਾ ਵੇਸਟ ਨਹੀਂ ਹੁੰਦਾ, ਇਹਨਾਂ ਚੀਜ਼ਾਂ ਦੇ ਪੈਸਾ ਖਰਚ ਹੁੰਦਾ।
ਇਹ
ਖਾਣ ਪੀਣ ਨੂੰ ਸਾਡੇ ਕੋਲ ਵਾਧੂ ਹੈ, ਡਿਵੈਲਪਮੈਂਟ ਤੇ ਲੱਗਿਆ ਇਹ ਪੈਸਾ।
ਅੱਜ ਕਿਸੇ ਵੀ ਧਾਰਮਿਕ ਸਥਲ 'ਤੇ ਜਾਣ ਵਾਲਾ ਇਨਸਾਨ ਹਰ ਇੱਕ ਦੁਖੀ ਹੈ। ਉੱਥੇ ਜਾ ਕੇ ਉਹ ਮੰਨਤ ਮੰਗਦਾ ਹੈ।
ਉਹ ਜੇ ਧਾਰਮਿਕ, ਅੱਛਾ ਚਲੋ ਅਸੀਂ ਮੰਨਦੇ ਹਾਂ ਉਹ ਦੁਖੀ ਹੈ, ਉੱਥੇ ਕਿਉਂ ਜਾਂਦਾ ਜਿੱਥੇ ਜਾ ਕੇ ਦੁਖੀ ਹੋ ਰਹਿੰਦਾ? ਉਹ ਕਿਉਂ ਨਹੀਂ ਛੱਡਦਾ ਉਹਨੂੰ? ਉਹ ਕਿਉਂ ਨਹੀਂ ਸੋਚਦਾ ਵੀ ਮੈਂ ਗੁਰਦੁਆਰੇ ਜਾਂਦਾ ਮੈਨੂੰ ਦੁੱਖ ਤਾਂ ਮਿਲਦੇ ਨੇ?
ਉਹਨੂੰ ਆਸ ਹੁੰਦੀ ਹੈ ਕਿ ਸ਼ਾਇਦ ਰੱਬ ਕਦੇ ਤਾਂ ਸੁਣੇਗਾ।
ਉਹ ਹੈ ਰੱਬ ਜੇ ਕੀਤਾ ਨਹੀਂ ਛੱਡਤਾ ਦੇਵੇ। ਇੱਕ ਵਾਰ ਦੋ, ਇੱਕ ਆਪਾਂ ਦਵਾਈ ਸਾਰੀ ਜ਼ਿੰਦਗੀ ਖਾਈ ਜਾਂਦੇ, ਇੱਕ ਦਵਾਈ ਹੈ, 2 ਦਿਨ ਖਾ ਲਾਂਗੇ, 4 ਦਿਨ ਖਾ ਲਾਂਗੇ, ਫਿਰ ਉਹ ਮਾਰਦੇ ਭਗਾ ਕੇ ਵੀ ਇਹ ਨਹੀਂ ਆਰਾਮ ਕਰਦੀ। ਫਿਰ ਐਂ ਕਿਉਂ ਨਹੀਂ ਕਰਦੇ ਲੋਕ ਇਹ? ਉਹ ਕਸੂਰ ਇਹਨਾਂ ਦਾ ਵੀ ਹੈ, ਪਬਲਿਕ ਦੇ। ਇਹ ਵੀ ਲੋਕ ਜਾਣਦੇ ਨੇ ਕਿ ਪਬਲਿਕ ਕਿਹੋ ਜਿਹੀ ਹੈ, ਵੀ ਚਲੋ ਇਹ ਇਸੇ ਕਾਬਲ ਨੇ, ਇਹਨਾਂ ਨੂੰ ਲੁੱਟੀਏ ਕੁੱਟੀਏ। ਉਹ ਨਹੀਂ, ਫਿਰ ਤੁਸੀਂ ਤਾਂ ਕਰੂਅਲ ਹੋ ਗਏ ਨਾ, ਤੁਸੀਂ ਸੰਤ ਕਾਹਦੇ ਹੋਏ, ਤੁਸੀਂ ਤਾਂ ਕਰੂਅਲ ਹੋ ਗਏ ਫਿਰ। ਠੀਕ ਹੈ ਵੀ ਇਹ ਵਿਚਾਰਿਆਂ 'ਚ ਕਮੀਆਂ ਨੇ, ਪਰ ਕਮੀਆਂ ਤੁਸੀਂ ਟੀਚਰ ਕਾਹਦੇ ਹੋ ਜੇ ਕੱਢੀਆਂ ਨਾ ਇਹਨਾਂ ਦੀਆਂ? ਤੁਸੀਂ ਸੁਧਾਰੋ ਇਹਨਾਂ ਨੂੰ, ਜੇ ਗਲਤ ਨੇ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ, ਤੁਸੀਂ ਸਜ਼ਾ ਦੇਣ ਵਾਸਤੇ ਹੋ। ਉਹ ਤਾਂ ਨਹੀਂ ਆ ਵੀ ਟੀਚਰ ਬੱਚਿਆਂ ਨੂੰ ਕੁੱਟਣ ਵਾਸਤੇ ਨਹੀਂ ਹੁੰਦਾ, ਪੜ੍ਹਾਉਣ ਵਾਸਤੇ ਹੁੰਦਾ। ਮਾੜਾ ਮੋਟਾ ਚੱਲ ਘੂਰ ਦੇਵੇ ਜੇ ਉਹ ਨਹੀਂ ਪੜ੍ਹਦਾ, ਕੋਈ ਸ਼ਰਾਰਤ ਕਰਦਾ, ਅੱਖਾਂ ਦੀ ਘੂਰੇ ਬਥੇਰੀ ਹੁੰਦੀ ਹੈ। ਜੇ ਉਹ ਕਹੇ ਵੀ ਮੈਂ ਤਾਂ ਕੁੱਟਣਾ ਹੀ ਹੈ, ਕੁੱਟਣ ਨੂੰ ਆਇਆ, ਪਰ ਕੁੱਟ ਕੇ ਚਲਿਆ ਜਾਣਾ, ਇਹ ਕੋਈ ਟੀਚਰ ਨਹੀਂ ਹੈ ਫਿਰ ਉਹ। ਜਾਂ ਜੁਰਮਾਨਾ ਕਰੀ ਜਾਵੇ, ਉਹ ਲੁੱਟੀ ਜਾਵੇ, ਉਹ ਟੀਚਰੀ ਕਾਹਦੀ ਹੈ? ਇਹਨਾਂ ਦੀ ਜ਼ਿੰਮੇਵਾਰੀ ਕਾਹਦੀ ਹੈ ਫਿਰ? ਜੇ ਪਬਲਿਕ ਇਮਾਨਦਾਰ ਨਹੀਂ ਹੈ ਤਾਂ ਜ਼ਿੰਮੇਵਾਰੀ ਕਿਹਦੀ ਹੈ? ਸੰਤਾਂ ਦੀ ਨਹੀਂ।
ਜਿਹੜੇ ਸੰਤਾਂ ਦੇ ਚੇਲੇ ਨੇ, ਜੋ ਇਮਾਨਦਾਰ ਨਹੀਂ ਹੈ, ਉਹਨਾਂ ਦੇ ਘਰ ਕਿਉਂ ਜਾਂਦੇ ਨੇ ਇਹ? ਭਾਈ ਇੰਨਾ ਚਿਰ ਹੋ ਗਿਆ, 20 ਸਾਲ ਹੋ ਗਏ ਮੈਨੂੰ ਆਉਂਦੇ ਨੂੰ, ਤੁਸੀਂ ਇਮਾਨਦਾਰੀ ਵੱਲ ਨਹੀਂ ਆਏ, ਮੈਂ ਨਹੀਂ ਤੁਹਾਡੇ ਘਰ ਜਾਣਾ, ਮੈਂ ਨਹੀਂ ਤੁਹਾਡੀ ਚਾਹ ਪੀਂਦਾ। ਇਹ ਕਹਿੰਦੇ ਨੇ ਕਿਸੇ ਨੂੰ? ਫਿਰ ਸੰਤ ਕਾਹਦੇ ਨੇ? ਚੋਰ ਨੇ ਤਾਂ ਆਪ। ਜਿਹਦੇ ਚੇਲੇ ਚੋਰ ਨੇ, ਆਪ ਵੀ ਚੋਰ ਹੈ। ਬਾਈਕਾਟ ਕਰਨੇ ਉਹਨਾਂ ਦਾ, ਸਾਡੇ ਡੇਰੇ ਨਾ ਆਇਓ ਜੇ ਇਹੋ ਜਿਹੇ ਹੋ ਤੁਸੀਂ। ਦੇਖਾਂ ਭਲਾ ਗੁਰਦੁਆਰੇ ਕਿਉਂ ਵੜਨ ਦਿੰਦੇ ਨੇ ਲੋਭੀਆਂ ਨੂੰ? ਇਹ ਜਿਹੜਾ ਕਹਿੰਦਾ ਅਰਦਾਸ ਕਰੇ, ਕਹਿੰਦਾ ਖਬਰਦਾਰ ਜੇ ਗੁਰਦੁਆਰੇ ਆਏ, ਗੁਰਮਤਿ ਦੇ ਖਿਲਾਫ ਹੈ ਗੱਲ, ਅਸੀਂ ਨਹੀਂ ਮੰਨਦੇ। ਕਿਉਂ? ਉਹਨਾਂ ਦਾ ਗੋਲਕ ਭਰਨੀ ਚਾਹੀਦੀ ਹੈ, ਆਪਣੇ ਖਰਚੇ ਚਾਹੀਦੇ, ਗੱਡੀਆਂ ਚੱਲਣੀਆਂ ਚਾਹੀਦੀਆਂ, ਤੇ ਫਿਰ ਧਰਮ ਉੱਥੇ ਕਿੱਥੇ ਆਜੂ? ਸਵਾਰਥ ਹੈ ਇਹ, ਸਵਾਰਥ ਦੇ ਕੇਂਦਰ ਨੇ ਗੁਰਦੁਆਰੇ ਨਹੀਂ ਹਨ। ਆਪਣੀ ਸਵਾਰਥ ਪੂਰਤੀ, ਦੂਏ ਦੀ ਸਵਾਰਥ ਪੂਰਤੀ, ਦੂਏ ਦੀ ਸਵਾਰਥ ਪੂਰਤੀ ਤਾਂ ਲਾਰਾ ਹੈ, ਝੂਠਾ ਲਾਰਾ, ਝੂਠਾ ਵਾਅਦਾ, ਜਿਵੇਂ ਸਿਆਸਤਦਾਨ ਕਰਦੇ ਨੇ। Guru ਤੇ ਵੀ ਝੂਠੀ ਅਰਦਾਸ ਦਾ ਵਾਅਦਾ ਕਰਾਉਣ ਲੱਗੇ ਤੁਸੀਂ,
ਹਾਂ, ਅੱਜ ਕੱਲ੍ਹ ਦਾ ਬੱਚਾ ਕੁਐਸਚਨ ਪੁੱਛਦਾ ਹੈ ਕਿ ਜੇ
ਬੱਚੇ ਸਵਾਲ ਕਰਨ ਲੱਗੇ, ਯਾਰ ਕਿੰਨੇ ਸਾਲ ਹੋ ਗਏ ਉਹ ਗੁਰਦੁਆਰੇ ਜੀ ਸੇਵਾ ਸੰਭਾਲ ਬਖਸ਼ੋ, ਦੁਰ ਫਿੱਟੇ ਮੂੰਹ ਤੁਹਾਡਾ ਜੰਮਿਆਂ ਦਾ। ਉਹ ਤੁਸੀਂ ਜਾਂ Guru ਨੇ ਨਹੀਂ ਸੀ ਮੰਨੀ ਅਰਦਾਸ, ਚੁੱਪੇ ਕਰ ਜਾਂਦੇ, ਐਡੇ ਢੀਠ ਫਿਰ ਮਿਲ ਗਿਆ ਤੁਹਾਨੂੰ ਗੁਰਦੁਆਰੇ। ਆਏ ਤੁਸੀਂ, ਆਏ ਗੁਰਦੁਆਰੇ ਲੈ ਕੇ ਕੀ ਕਰਤਾ ਵੀ, ਕੀ ਲੱਲਾ ਲਾਤਾ, Gurmat ਖਤਮ ਕਰਤੀ। ਪਾਕਿਸਤਾਨ 'ਚ ਜੋ ਹੈਗੀ ਹੈ, ਪਾਕਿਸਤਾਨ ਵਾਲੇ ਪ੍ਰਚਾਰ ਸ਼ੁਰੂ ਕਰ ਦੇਣਗੇ, ਉੱਥੋਂ ਹੋ ਜਾਊਗਾ ਸ਼ੁਰੂ ਜੇ ਤੁਸੀਂ ਨਾ ਕੀਤਾ। ਉਹਨਾਂ ਦਾ ਵਿਚਾਰਿਆਂ ਨੂੰ ਪਤਾ ਹੀ ਨਹੀਂ ਸੀ। ਹੁਣ ਏਕਤਾ ਹੁੰਦੀ ਜਾਂਦੀ ਹੈ, ਹੁਣ ਪ੍ਰਚਾਰ ਉੱਥੇ ਸ਼ੁਰੂ ਕਰ ਦਾਂਗੇ ਅਸੀਂ, ਤੁਸੀਂ ਰੋਕ ਲਿਓ ਭਲਾ ਕਿਵੇਂ ਰੋਕਦੇ ਹੋ, ਸਾਰੀ ਵਰਲਡ 'ਚੋਂ ਸ਼ੁਰੂ ਹੋ ਜੂ। ਫਿਰ ਕੀ ਕਰਨਗੇ? ਵਿਰੋਧ ਕਰ ਲੈਣ, ਫਿਰ ਇਹ ਫਿਰ ਵਿਰੋਧ ਕਰਨੇ ਇੱਥੇ ਅੰਮ੍ਰਿਤਸਰੋਂ ਵੀ Sikhi ਨਹੀਂ ਆਏ, ਅਰਥ ਗਲਤ ਨੇ। ਉਹ ਜਲੀਲ ਹੋਣਗੇ ਜਿਹੜੇ ਮੁੜ ਕੇ।
ਨਹੀਂ ਰਾਹ ਲੱਭੇਗਾ।
ਹਾਂ,
ਬਾਪੂ ਜੀ, ਜਿਹੜਾ ਇਹ ਇੱਕ ਧਰਮ ਇੱਕ ਦੇਸ਼, ਇਹ Concept ਬਹੁਤ ਵੱਡਾ ਹੈ, ਕੀ ਤੁਹਾਨੂੰ ਲੱਗਦਾ ਨਹੀਂ ਕਿ ਇਹ ਸਾਰੇ
ਮੈਂ ਨਹੀਂ ਬਣਾ ਰਿਹਾ ਭਾਈ,
ਪੂਰੀ ਦੁਨੀਆ ਦੇ ਲੋਕ ਮਿਲ ਕੇ
ਇਹ ਦੁਨੀਆ ਚਾਹੁੰਦੀ ਹੈ, ਅਮਰੀਕਾ ਚਾਹੁੰਦੀ ਹੈ, UNO ਚਾਹੁੰਦੀ ਹੈ।
ਅੱਜ ਕੱਲ੍ਹ ਵੈਸੇ ਹਰ 6 ਮਹੀਨੇ ਸਾਲ ਬਾਅਦ ਨਵਾਂ ਧਰਮ ਆ ਜਾਂਦਾ। ਕੋਈ ਕਹਿੰਦਾ ਚਟਨੀ ਨਾਲ ਖਾਓ ਕਿਰਪਾ ਆਏਗੀ, ਕੋਈ ਕਹਿੰਦਾ ਵੀ ਤੁਸੀਂ ਡਾਂਸ ਕਰੋ ਕਿਰਪਾ ਆਏਗੀ।
ਉਹ ਧਰਮ Guru ਤਾਂ ਨਵੇਂ ਬਥੇਰੇ ਹੈ, ਹਟ ਜਾਣਗੇ ਧਰਮ Guru, ਇਹਨਾਂ ਦਾ ਵਿਚਾਰਾ ਕੀ ਹੈ। ਇਹ ਤਾਂ ਇਹੋ ਜਿਹੇ ਮੌਸਮੀ ਉਹ ਮੱਛਰ ਬਥੇਰਾ ਪੈਦਾ ਹੁੰਦਾ, ਜਿੰਨਾ ਛੇਤੀ ਕੋਈ ਚੀਜ਼ ਪੈਦਾ ਹੁੰਦੀ ਉਹਦੀ ਉਮਰ ਵੀ ਉਨੀ ਥੋੜ੍ਹੀ ਹੁੰਦੀ ਹੈ। ਹੁਣ ਅਖਬਾਰ, ਮੋਬਾਈਲ ਨੇ, ਹੁਣ ਤਾਂ ਛੇਤੀ ਦੇ ਕੇ ਬਦਨਾਮ ਹੋ ਜਾਂਦਾ ਹੈ। ਹੁਣ ਤਾਂ ਬਦਨਾਮ ਵੀ ਦੂਏ ਦਿਨ ਹੋ ਜਾਂਦਾ, ਜੇ ਅੱਜ ਪੈਦਾ ਹੋਇਆ ਦੂਏ ਦਿਨ ਬਦਨਾਮ ਹੋ ਜਾਂਦਾ।
ਇਹ ਤਾਂ ਹੈ ਬਾਪੂ ਜੀ।
ਉਹ ਨਹੀਂ ਕੁਛ ਜੜ ਨਹੀਂ ਹੈ ਕਿਸੇ ਕੋ ਮਜ਼ਬੂਤ। ਦੇਖੋ, ਸੱਚ ਤੇ ਬਿਨਾਂ ਜੜ ਕਿਸੇ ਦੀ ਵੀ ਨਹੀਂ ਰਹਿਣੀ। ਜਿੰਨਾ ਚਿਰ ਲੋਕ ਬੋਲਦੇ ਨਹੀਂ ਸੀ ਧਰਮ ਦੇ ਖਿਲਾਫ, ਇੱਕ ਤਾਂ ਡਰੇ ਹੋਏ ਸੀ, ਹੁਣ ਡਰਦੇ ਨਹੀਂ ਹੈ ਲੋਕ।
ਆ ਸੰਤਾਂ ਤੇ ਯਾਰ ਹੋਰਨਾਂ ਤੇ ਜਿਵੇਂ ਡਰਾਏ ਹੋਏ ਤੇ ਹੁਣ ਲੋਕਾਂ ਨੂੰ ਡਰ ਰਿਹਾ, ਉਹ ਡਰ ਚੱਕਿਆ ਗਿਆ, ਬਸ ਆਪੇ ਖਤਮ ਨੇ। ਡਰੇ ਹੁੰਦਾ ਹੋਰ ਕੀ ਹੁੰਦਾ।